ਪਿੰਡ ਅਬੁਲ ਖੈਰ ਦੇ ਤਿੰਨ ਪੰਚਾਇਤ ਮੈਂਬਰ ਸਾਡੇ ਦਰਮਿਆਨ ਅੱਜ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਨੇ ਔਰ ਸਾਡੇ ਆਮ ਆਦਮੀ ਪਰਿਵਾਰ ਦੇ ਵਿੱਚ ਬਹੁਤ ਵੱਡਾ ਵਾਧਾ ਹੋਇਆ। ਦਲਬੀਰ ਚੰਦ ਜੀ ਸਾਡੇ ਨਾਲ ਖੜ੍ਹੇ ਨੇ, ਦੌਲਤ ਗਿੱਲ ਜੀ ਸਾਡੇ ਨਾਲ ਖੜ੍ਹੇ ਨੇ, ਮੈਂਬਰਾਣੀ ਮੈਡਮ ਸਾਡੇ ਨਾਲ ਖੜ੍ਹੇ ਨੇ। ਸੋ ਇਹ ਸਾਰੇ ਪਰਿਵਾਰ ਕ੍ਰਿਸਚਨ ਭਾਈਚਾਰੇ ਦੇ ਔਰ ਜਿਹੜੇ ਪੱਕੇ ਇੱਕ ਕਾਂਗਰਸ ਦੇ ਨਾਲ ਚੱਲਦੇ ਸਨ, ਉਹ ਕਾਂਗਰਸ ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ। ਮੈਂ ਇਹਨਾਂ ਪਰਿਵਾਰਾਂ ਦਾ ਵੀ ਧੰਨਵਾਦੀ ਹਾਂ ਔਰ ਅਸੀਂ ਅੱਗੇ ਵੀ ਪਿੰਡ ਦੇ ਵਿਕਾਸ ਦੇ ਕੰਮ ਹਲਕੇ ਦੇ ਵਿੱਚ ਕਰ ਰਹੇ ਹਾਂ ਔਰ ਹੁਣ ਵੀ, ਕਿਉਂਕਿ ਇਹਨਾਂ ਦਾ ਸਾਥ ਸਾਡੇ ਲਈ ਬਹੁਤ ਜ਼ਰੂਰੀ ਹੈ, ਲੋਕਾਂ ਦੇ ਸਾਥ ਨਾਲ ਹੀ ਪਾਰਟੀ ਹੈ। ਸੋ ਇਹਨਾਂ ਦਾ ਪੂਰਾ ਮਾਣ ਸਤਿਕਾਰ ਹੈ ਪਾਰਟੀ ਦੇ ਵਿੱਚ। ਸੋ ਮੈਂ ਜਿੰਨੇ ਵੀ ਪਰਿਵਾਰ ਸਾਡੇ ਕੋਲ ਆਏ ਨੇ, ਉਹਨਾਂ ਦਾ ਸਾਰਿਆਂ ਦਾ ਮੈਂ ਪਾਰਟੀ ਦੇ ਵਿੱਚ ਆਉਣ ਤੇ ਸਵਾਗਤ ਕਰਦਾ ਔਰ ਮੈਂ ਇਹ ਵਿਸ਼ਵਾਸ ਦਿਵਾਉਂਦਾ ਕਿ ਜਿੰਨੇ ਵੀ ਡਿਵੈਲਪਮੈਂਟ ਦੇ ਕੰਮ ਪਿੰਡ ਦੇ, ਕਿਉਂਕਿ ਇਹ ਲੋਕ ਸਰਪੰਚ ਤੋਂ ਦੁਖੀ ਹੋ ਕੇ ਕਿ ਪਿੰਡ ਦੇ ਵਿੱਚ ਡਿਵੈਲਪਮੈਂਟ ਦੇ ਕੰਮ ਬਿਲਕੁਲ ਨਹੀਂ ਸੀ ਹੋ ਰਹੇ, ਸੋ ਨਾਲ ਹੋ ਕੇ ਇਹਨਾਂ ਦੇ ਕੰਮ ਕਰਾਂਗੇ। ਬਾਕੀ ਦਲਵੀਰ।
2027 ਦੀ ਚੋਣਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਬੋਲੋ ਜੀ, ਬੋਲੋ। ਗੱਲ ਇਹ ਹੈ ਕਿ ਅਸੀਂ ਸ਼ੁਰੂ ਦੇ ਉੱਤੋਂ, ਜਦੋਂ ਸਾਡੀ ਸਰਕਾਰ ਬਣਦੀ, ਉਦੋਂ ਤੋਂ ਹਲਕੇ ਦੇ ਵਿੱਚ ਕੰਮ ਕਰ ਰਹੇ ਹਾਂ ਔਰ ਉਦੋਂ ਤੋਂ ਚੋਣ ਮੁਹਿੰਮ ਹੈ ਸਾਡੀ। ਤੇ ਤੁਸੀਂ ਦੇਖਦੇ ਵੀ ਹੋ, ਤੁਸੀਂ ਮੀਡੀਆ ਵਾਲੇ ਨਾਲ ਵੀ ਰਹਿੰਦੇ ਹੋ ਮੇਰੇ, ਦੇਖਦੇ ਹੋ ਕਿ ਅਸੀਂ ਮਤਲਬ ਇੱਕ ਦਿਨ ਨਹੀਂ, ਆਪਾਂ ਡੇਲੀ ਰੋਜ਼ ਰੂਟੀਨ ਦੇ ਵਿੱਚ 5, 7, 10 ਪਿੰਡਾਂ ਦੇ ਵਿੱਚ ਜਾਂਦੇ ਹਾਂ ਔਰ ਲੋਕਾਂ ਦੇ ਨਾਲ 4-5 ਦਿਨ ਤੋਂ ਰੋਜ਼ ਲਗਾਤਾਰ ਜੁਆਇਨਿੰਗ ਪਾਰਟੀ ਦੇ ਵਿੱਚ ਹੋ ਰਹੀ ਹੈ। ਲੋਕ ਆਮ ਆਦਮੀ ਪਾਰਟੀ ਦੇ ਨੀਤੀ ਤੋਂ ਖੁਸ਼ ਨੇ, ਕੰਮਾਂ ਤੋਂ ਖੁਸ਼ ਨੇ। ਤੇ ਜਦੋਂ ਲੋਕ ਕੰਮਾਂ ਤੋਂ ਖੁਸ਼ ਹੋਣ ਤੇ ਲੋਕ ਆਪਣੇ ਆਪ ਮੋਹਰ ਲਵਾ ਆਉਂਦੇ ਨੇ। ਤੇ ਮੋਹਰ ਉਦੋਂ ਲੱਗਦਾ ਜਦੋਂ ਲੋਕੀ ਪਾਰਟੀ ਦੇ ਵਿੱਚ ਸ਼ਾਮਲ ਹੁੰਦੇ ਨੇ ਜਾਂ ਪਾਰਟੀ ਦੇ ਨਾਲ ਸਹਿਮਤ ਹੁੰਦੇ ਨੇ। ਸੋ ਸਾਡੇ ਨਾਲ ਦੇਖੋ, ਇਹ ਕਾਫੀ ਵੱਡੇ ਪਰਿਵਾਰ ਨੇ ਇਹ ਜਿਹੜੇ ਆਏ ਨੇ, ਇਹ ਵੱਡੇ ਵੱਡੇ ਪਰਿਵਾਰ ਨੇ ਤੇ ਉਹਨਾਂ ਦੇ ਪਰਿਵਾਰ ਦੇ ਮੈਂਬਰ ਆ ਕੇ ਸ਼ਾਮਲ ਹੋਏ ਨੇ। ਇਹਦਾ ਮਤਲਬ ਹੈ ਕਿ ਲੋਕ ਆਮ ਪਾਰਟੀ ਦੇ ਨਾਲ ਬਿਲਕੁਲ ਸਹਿਮਤ ਨੇ।
ਅਸੀਂ ਪਹਿਲਾਂ ਕਾਂਗਰਸ ਪਾਰਟੀ ਦੇ ਵਿੱਚ ਸੀ, ਕਿਉਂਕਿ ਸਾਨੂੰ ਕੁਝ ਨੀਤੀਆਂ ਉਹਨਾਂ ਦੀਆਂ ਚੰਗੀਆਂ ਨਹੀਂ ਲੱਗੀਆਂ, ਜਿਸ ਕਰਕੇ ਉਹਨਾਂ ਦੀਆਂ ਨੀਤੀਆਂ ਨਾ ਚੰਗੀਆਂ ਹੋਣ ਕਰਕੇ ਅਸੀਂ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ।
ਆਮ ਪਾਰਟੀ ਤੁਹਾਨੂੰ ਖਾਸ ਗੱਲ ਕੀ ਲੱਗੀ?
ਸਾਨੂੰ ਵਿਕਾਸ ਦੇ ਕੰਮਾਂ ਦੇ ਵਿੱਚ ਬਹੁਤ ਜ਼ਿਆਦਾ ਬੜ੍ਹੋਤਰੀ ਕੀਤੀ ਹੈ। ਜਦੋਂ ਦੇ ਆਏ ਨੇ ਬਾਊ ਸ਼ਮਸ਼ੇਰ ਜੀ ਹੁਣੀ, ਉਦੋਂ ਦੀ ਬਹੁਤ ਸਾਰੀ ਤਰੱਕੀ ਹੋਈ ਆ। ਹਰ ਜਗ੍ਹਾ ਦੇ ਵਿੱਚ ਵਿਕਾਸ ਵੇਖਣ ਨੂੰ ਮਿਲਿਆ ਵਾ, ਹਰ ਗਲੀ ਦੇ ਵਿੱਚ, ਹਰ ਮੁਹੱਲੇ ਦੇ ਵਿੱਚ ਵਿਕਾਸ ਵੇਖਣ ਨੂੰ ਮਿਲਿਆ।